Hello everyone, welcome back to our channel. हमारी आज की वीडियो का टॉपिक है ਪੰਜਾਬੀ ਲੇਖ ਰੱਖੜੀ, यानी कि रक्षाबंधन पर आज हम 10 लाइनों का निबंध पंजाबी भाषा में तैयार करेंगे। चलिए शुरू करते हैं। ਨੰਬਰ 1, ਰੱਖੜੀ ਭਾਰਤ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਨੰਬਰ 2, ਇਹ ਭਰਾ ਅਤੇ ਭੈਣ ਦਾ ਤਿਉਹਾਰ ਹੈ। ਨੰਬਰ 3, ਇਹ ਸਾਵਣ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਮਨਾਇਆ ਜਾਂਦਾ ਹੈ। ਨੰਬਰ 4, ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਹੈ। ਨੰਬਰ 5, ਭਰਾ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਾਅਦਾ ਕਰਦਾ ਹੈ। ਨੰਬਰ 6, ਇਸ ਦਿਨ ਭਰਾ ਆਪਣੀਆਂ ਭੈਣਾਂ ਨੂੰ ਤੋਹਫ਼ੇ ਵੀ ਦਿੰਦੇ ਹਨ। ਨੰਬਰ 7, ਘਰ ਵਿੱਚ ਬਹੁਤ ਸਾਰੇ ਪਕਵਾਨ ਤਿਆਰ ਕੀਤੇ ਜਾਂਦੇ ਹਨ। ਨੰਬਰ 8, ਰੰਗ ਬਿਰੰਗੀਆਂ ਰੱਖੜੀਆਂ ਕੁਝ ਦਿਨ ਪਹਿਲਾਂ ਹੀ ਬਾਜ਼ਾਰਾਂ ਵਿੱਚ ਵਿਕਣ ਲੱਗ ਪੈਂਦੀਆਂ ਹਨ। ਨੰਬਰ 9, ਰੱਖੜੀ ਵਾਲੇ ਦਿਨ ਹਰ ਕੋਈ ਨਵੇਂ ਕੱਪੜੇ ਪਹਿਨਦਾ ਹੈ। ਨੰਬਰ 10, ਇਹ ਤਿਉਹਾਰ ਭਰਾਵਾਂ ਅਤੇ ਭੈਣਾਂ ਦੇ ਪਿਆਰ ਦਾ ਪ੍ਰਤੀਕ ਹੈ। Thanks for watching.